ਸਤਿ ਸ੍ਰੀ ਅਕਾਲ ਜੀ, ਸਵਾਗਤ ਤੁਹਾਡਾ ਆਪਣੇ ਚੈਨਲ ਦੇ ਵਿੱਚ। ਪਿਆਰੇ ਵੀਰੋ, ਆਪਾਂ ਖੜੇ ਅੱਜ ਬਰਨਾਲਾ ਟਰੈਕਟਰ ਮੰਡੀ ਦੇ ਵਿੱਚ। ਉਰੇ ਆਪਣੇ ਨਾਲ ਗੁਰਪ੍ਰੀਤ ਬਾਈ ਦੇ ਟਰੈਕਟਰ ਨੇ, ਪਿੰਡ ਹੜਿਆਇਆ, ਇਹਦਾ ਪੱਕਾ ਟਰੈਕਟਰਾਂ ਦਾ ਕੰਮ ਆ। ਹਰ ਟਾਈਮ ਵੀਰ ਕੋਲ ਚਾਲੀ ਤੋਂ ਪੰਜਾਹ ਟਰੈਕਟਰ ਹੁੰਦੇ ਨੇ। ਬਾਕੀ ਉਰੇ ਵੀ ਵੀਰ ਤੁਸੀਂ ਦੇਖ ਸਕਦੇ ਹੋ, ਸਾਰੇ ਟਰੈਕਟਰ ਦਿਖਾ ਦਿਓ ਗੁਰਦੀਪ। ਇਹ ਜਿੰਨੇ ਵੀ ਟਰੈਕਟਰ ਨੇ ਬਾਈ ਜੀ ਦੇ ਨੇ। ਆਪਾਂ ਤੁਹਾਨੂੰ ਇੱਕ ਕਰਕੇ ਇਹਨਾਂ ਦੇ ਰੇਟ, ਮਾਡਲ ਤੇ ਜਾਣਕਾਰੀ ਦਿੰਦੇ ਆ ਤੇ ਕੰਡੀਸ਼ਨ ਬਾਰੇ ਦੱਸਦੇ ਆ। ਸਭ ਤੋਂ ਪਹਿਲਾਂ ਟਰੈਕਟਰ ਹੈ ਉਹਨਾਂ ਕੋਲ ਫੋਰ ਬਾਈ ਫੋਰ ਪ੍ਰੀਤ, ਦੋ ਹਜ਼ਾਰ ਸਤਾਰਾਂ ਮਾਡਲ, ਪੰਜਾਬ ਨੰਬਰ। ਟਰੈਕਟਰ ਦੇ ਟਾਇਰ ਟੂਰ ਦਿਖਾ ਦਿਓ ਉਹਦੇ ਵੀ ਚੰਗੀ ਤਰ੍ਹਾਂ। ਟਾਇਰ ਟੂਰ ਤੁਸੀਂ ਚੈੱਕ ਕਰ ਸਕਦੇ ਹੋ ਕੰਡੀਸ਼ਨ। ਇਹਦੀ ਜਿਹੜੀ ਡਿਮਾਂਡ ਆ ਉਹ ਹੈਗੇ ਛੇ ਦਸ, ਛੇ ਲੱਖ ਦਸ ਹਜ਼ਾਰ ਰੁਪਏ ਟਰੈਕਟਰ ਦੀ ਡਿਮਾਂਡ ਆ। ਤੇ ਦੂਜਾ ਆ ਗਿਆ ਸੋਨਾਲੀਕਾ, ਸੋਨਾਲੀਕਾ ਸੱਠ D I Sikandar. ਇਹ ਸਿਕੰਦਰ ਸੀਰੀਜ਼ ਦਾ ਟਰੈਕਟਰ ਆ ਆਪਣਾ ਲੰਬੀ ਸੋਹ ਵਾਲਾ, ਤੇ ਦੋ ਹਜ਼ਾਰ ਇੱਕੀ ਮਾਡਲ ਟਰੈਕਟਰ ਆ, ਛੇ ਲੱਖ ਪਚਾਸੀ ਹਜ਼ਾਰ ਰੁਪਏ ਟਰੈਕਟਰ ਦੀ ਡਿਮਾਂਡ ਆ। ਬਾਕੀ ਬਾਈ ਮੌਕੇ ਤੇ ਆਪਣਾ ਮਾਣ ਤਾਣ ਜ਼ਰੂਰ ਕਰਨਗੇ। ਬਾਕੀ ਇਹ ਟਰੈਕਟਰ ਨੇ ਬਾਈ ਕੋਲ ਸਾਰੇ A one ਪੂਰੀ ਤਕੜੀ ਕੰਡੀਸ਼ਨ ਦੇ ਟਰੈਕਟਰ ਨੇ। ਤੇ ਆਲਾ ਗਿਆ ਸਟੈਂਡਰਡ ਤਿੰਨ ਸੌ ਪੰਤਾਲੀ, ਦੋ ਹਜ਼ਾਰ ਨੌਂ ਮਾਡਲ। ਇਹ ਵੀ ਪੰਜਾਬ ਨੰਬਰ ਟਰੈਕਟਰ ਆ। ਮੂਹਰੇ ਬਕਾਇਦਾ ਪਲੇਟਾਂ ਲੱਗੀਆਂ ਹੋਈਆਂ, ਤੁਸੀਂ ਦੇਖ, ਉਹਦੀ ਪਲੇਟ ਦਿਖਾ ਦਿਆ ਕਰ। ਆ ਪਲੇਟਾਂ ਤੇ ਵੀ ਲਿਖਿਆ ਹੋਇਆ, ਤੁਸੀਂ ਦੇਖ ਸਕਦੇ ਹੋ ਪੰਜਾਬ ਨੰਬਰ ਆ। ਢਾਈ ਲੱਖ ਰੁਪਏ ਟਰੈਕਟਰ ਦੀ ਡਿਮਾਂਡ ਆ। ਜਿਹੜੇ ਟਾਇਰ ਨੇ ਟਰੈਕਟਰ ਦੇ ਲਗਭਗ ਨੱਬੇ ਪੈਸੇ ਟਾਇਰ ਪਏ ਨੇ। ਬਾਕੀ ਪੰਜਾਬ ਨੰਬਰ ਤੇ ਜਿਹੜੀ ਡਿਮਾਂਡ ਆ ਉਹ ਹੈਗਾ ਢਾਈ ਲੱਖ ਰੁਪਈਆ। ਬਾਕੀ ਬਾਈ ਜੀ ਮੌਕੇ ਤੇ ਮਾਣ ਤਾਣ ਆਪਣਾ ਜ਼ਰੂਰ ਕਰ ਦੇਣਗੇ। ਅਗਲਾ ਟਰੈਕਟਰ ਆ ਗਿਆ ਜੀ ਫਾਰਮ ਟਰੈਕ ਸੱਠ ਪਚਵੰਜਾ T I ਨਾ T twenty, ਆਪਣਾ ਇਹਨੂੰ ਵੀਹ ਗੇਅਰਾਂ ਟਰੈਕਟਰ ਕਹਿੰਦੇ ਨੇ ਆ। ਇਹਦੇ ਵੀ ਟਾਇਰ ਟੂਰ ਬੜੀ ਘੈਂਟ ਕੰਡੀਸ਼ਨ ਦੇ ਵਿੱਚ ਪਏ ਨੇ। ਆਪਣਾ ਤੁਹਾਨੂੰ ਪਤਾ ਹੀ ਆ ਸੱਠ ਪਚਵੰਜਾ ਬਾਰੇ ਤਾਂ, ਇਹਨਾਂ ਦੇ ਬਣਾ ਫਾਰਮ ਟਰੈਕ ਦੇ ਟਰੈਕਟਰ ਦੇ ਵਿੱਚੋਂ ਜ਼ੋਰ ਦੇ ਵਿੱਚ ਟਰੈਕਟਰ ਮੰਨਿਆ ਪਰ ਮੰਨਿਆ। ਟਾਇਰ ਟੂਰ ਬੜੇ ਸੋਹਣੇ ਪਏ ਨੇ ਟਰੈਕਟਰ ਦੇ, ਲਗਭਗ ਅੱਸੀ ਪਚਾਸੀ ਪਰਸੈਂਟ ਟਾਇਰ ਹੈਗੇ ਨੇ। ਟਰੈਕਟਰ ਹੈਗਾ ਜੀ ਦੋ ਹਜ਼ਾਰ ਸਤਾਰਾਂ ਮਾਡਲ, ਸਵਾ ਛੇ ਲੱਖ ਰੁਪਏ ਟਰੈਕਟਰ ਦੀ ਡਿਮਾਂਡ ਆ। ਇਹ ਵੀ ਪੰਜਾਬ ਨੰਬਰ ਟਰੈਕਟਰ ਆ। ਆਲਾ ਗਿਆ ਮੈਸੀ, ਬੜੀ ਘੈਂਟ ਸਾਦੀ ਸੁਥਰੀ ਲੱਗੀ ਹੋਈ ਆ ਸਮਾਰਟ ਸੀਰੀਜ਼ ਦੇ ਵਿੱਚ, ਤੇ ਟਰੈਕਟਰ ਦੇ ਟਾਇਰ ਹੈਗੇ ਨੇ ਨੱਬੇ ਪਰਸੈਂਟ। ਬਾਕੀ ਦੋ ਹਜ਼ਾਰ ਇੱਕੀ ਮਾਡਲ, ਸੱਤ ਲੱਖ ਤੇ ਦਸ ਹਜ਼ਾਰ ਰੁਪਏ ਟਰੈਕਟਰ ਦੀ ਡਿਮਾਂਡ ਆ। ਬਾਕੀ ਇਹ ਵੀ ਪੰਜਾਬ ਨੰਬਰ ਆ, ਜਿਹੜੀ ਪੰਜਾਬ ਨੰਬਰ ਟਰੈਕਟਰ ਨੇ ਬਾਈ ਜੀ ਕੋਲ ਸਾਰੇ, ਔਰ ਬੜੇ ਸੋਹਣੇ ਟਰੈਕਟਰ ਪਏ ਨੇ, ਪ੍ਰੈਸ਼ਰ ਸਟੀਅਰਿੰਗ ਦੇ ਵਿੱਚ ਆ। ਅਗਲਾ ਹੈਗਾ ਤਰਵੰਜਾ ਦਸ ਜੌਂਡੀਅਰ, ਸਿਸਟਮ ਲੱਗਿਆ ਹੋਇਆ ਉੱਪਰ, ਛਤਰੀ ਲੱਗੀ ਹੋਈ ਹੈ। ਟਾਇਰ ਟੂਰ ਇਹਦੇ ਬੜੇ ਸੋਹਣੇ ਪਏ ਨੇ, ਲਗਭਗ ਨੱਬੇ ਪਰਸੈਂਟ ਟਾਇਰ ਇਹਦੇ ਵੀ ਖੜੇ ਨੇ। ਦੋ ਹਜ਼ਾਰ ਇੱਕੀ ਮਾਡਲ, ਸਾਢੇ ਲੱਖ ਰੁਪਇਆ, ਸਾਢੇ ਅੱਠ ਲੱਖ ਟਰੈਕਟਰ ਦੀ ਡਿਮਾਂਡ ਆ। ਬਾਕੀ ਮੌਕੇ ਤੇ ਬਾਈ ਜੀ ਬਣ ਜ਼ਰੂਰ ਆਪਣਾ ਮਾਣ ਤਾਣ ਕਰਨਗੇ। ਕਰਤਾਰ ਟਰੈਕਟਰ ਇਹ ਤੁਸੀਂ ਦੇਖ ਸਕਦੇ ਹੋ, ਸਾਰੇ ਹੀ ਕਿਰਲੋਸਕਰ ਦਾ ਇੰਜਣ ਆ ਇਹਦੇ ਪਰ, ਕਰਾਰੋ ਦਾ ਫਰੰਟ ਆ, ਕਰਾਰੋ ਦੀ ਟਰਾਂਸਮਿਸ਼ਨ ਆ।
ਫੋਰ ਬਾਈ ਫੋਰ ਕਪਤਾਨ ਨਾਲ ਸੱਤੀ ਸੱਠ ਐਚ ਪੀ ਵਾਲਾ ਟਰੈਕਟਰ ਆ। ਥ੍ਰੀ ਸਪੀਡ ਦੇ ਵਿੱਚ ਕਨੋਪੀ ਲੱਗੀ ਹੋਈ ਆ, ਫੋਰ ਬਾਈ ਫੋਰ ਦੇ ਵਿੱਚ ਟਰੈਕਟਰ ਆ। ਪਲੇਟ ਪਲੂਟ ਫਾਰਮ ਤੁਸੀਂ ਚੈੱਕ ਕਰ ਲਓ ਤੇ ਮੂਹਰੇ ਫਰੰਟ ਤੇ ਵੇਟ ਵੂਟ ਲੱਗੇ ਹੋਏ ਨੇ। ਦੋ ਹਜ਼ਾਰ ਤੇਈ ਮਾਡਲ, ਸਾਢੇ ਨੌ ਲੱਖ ਰੁਪਏ ਟਰੈਕਟਰ ਦੀ ਡਿਮਾਂਡ ਆ, ਬਾਕੀ ਮੌਕੇ ਤੇ ਬਾਈ ਜੀ ਮਾਨਤਾਨ ਕਰ ਦੇਣਗੇ। ਫਾਰਮ ਟਰੈਕ ਸੱਠ E P I। ਇਹ ਤਾਂ ਅਗਲੀ ਮੈਨੂੰ ਦਾ ਪਿੱਛੇ ਟਾਇਰ ਟੂਰ ਦਿਖਾ ਦੇ ਟਰੈਕਟਰ ਦੇ। ਬ੍ਰਾਂਡ ਨਿਊ ਟਰੈਕਟਰ ਨੇ, ਬ੍ਰਾਂਡ ਨਿਊ ਟਰੈਕਟਰ ਆ, ਬ੍ਰਾਂਡ ਨਿਊ ਟਾਇਰ ਪਾਏ ਹੋਏ ਨੇ ਟਰੈਕਟਰ ਦੇ, ਤੁਸੀਂ ਦੇਖ ਸਕਦੇ ਹੋ। ਤੁਸੀਂ ਬੜਾ ਕੰਡੀਸ਼ਨ ਚੈੱਕ ਕਰੋ ਟਰੈਕਟਰ ਦੀ। ਰੇਡੀਅਲ ਟਾਇਰਾਂ ਦੇ ਵਿੱਚ ਟਰੈਕਟਰ ਆ, ਪਾਵਰ ਮੈਕਸ। ਤੇ ਚੱਲੇ ਚੱਲੇ ਦਿਖਾ ਦੇ ਗੁਰਦੀਪ ਕਿੰਨਾ ਕਾ। ਪੰਜ ਸੌ ਪੰਜਾਹ ਘੰਟੇ ਟੋਟਲ ਚੱਲਿਆ ਹੋਇਆ। ਦੋ ਹਜ਼ਾਰ ਤੇਈ ਮਾਡਲ, ਬ੍ਰਾਂਡ ਨਿਊ ਹਾਰ ਪਾਏ ਹੋਏ ਨੇ। ਸਾਢੇ ਸੱਤ ਲੱਖ ਰੁਪਏ ਟਰੈਕਟਰ ਦੀ ਡਿਮਾਂਡ ਆ, ਬਾਕੀ ਮੌਕੇ ਤੇ ਮਾਨਤਾਨ ਕਰ ਦੇਣਗੇ। ਤੇ ਅਗਲਾ ਆ ਗਿਆ ਅੱਠ ਸੌ ਪਚਵੰਜਾ, ਦੋ ਹਜ਼ਾਰ ਬਾਈ ਮਾਡਲ, ਸਾਈਡ ਗੇਅਰ, ਮਤਲਬ ਵੀ ਥ੍ਰੀ ਸਪੀਡ ਵਾਲਾ ਟਰੈਕਟਰ ਆ ਇਹ, ਥ੍ਰੀ ਸਪੀਡ ਦੇ ਵਿੱਚ ਆ। ਟਾਇਰ ਇਹਦੇ ਹੈਗੇ ਨੇ ਲਗਭਗ ਨੱਬੇ ਤੋਂ ਪਚਾਨਵੇਂ ਪਰਸੈਂਟ ਟਾਇਰ ਨੇ। ਪੰਦਰਾਂ ਸਪੀਡ ਦੇ ਵਿੱਚ ਥ੍ਰੀ ਸਪੀਡ ਵਾਲਾ ਟਰੈਕਟਰ, ਦੋ ਹਜ਼ਾਰ ਬਾਈ ਮਾਡਲ, ਸੱਤ ਲੱਖ ਤੇ ਪੈਂਹਠ ਹਜ਼ਾਰ ਰੁਪਏ ਟਰੈਕਟਰ ਦੀ ਡਿਮਾਂਡ ਆ, ਬਾਕੀ ਮੌਕੇ ਤੇ ਬਾਈ ਜੀ ਮਾਨਤਾਨ ਕਰ ਦੇਣਗੇ। ਉੱਪਰ ਬ੍ਰਾਂਡ ਦੀ ਛਤਰੀ ਲੱਗੀ ਹੋਈ ਹੈ। ਅਗਲਾ ਆ ਗਿਆ ਅੱਠ ਸੌ ਪਚਵੰਜਾ, ਤਿੰਨ ਸਟਾਰ। ਟਾਇਰ ਟੂਰ ਦੇਖ ਸਕਦੇ ਹੋ, ਮੁੱਢਲੇ ਹੈਗੇ ਨਵਿਆਂ ਵਰਗੇ, ਪਿਛਲੇ ਟਾਇਰ ਵੀ ਲਗਭਗ ਪੰਜਾਹ ਤੋਂ ਪਚਵੰਜਾ ਪਰਸੈਂਟ ਪਏ ਨੇ। ਦੋ ਹਜ਼ਾਰ ਗਿਆਰਾਂ ਦਾ ਮਾਡਲ ਆ, ਤਿੰਨ ਲੱਖ ਅੱਸੀ ਹਜ਼ਾਰ ਰੁਪਏ ਟਰੈਕਟਰ ਦੀ ਡਿਮਾਂਡ ਆ। ਅਗਲਾ ਆ ਗਿਆ ਮੈਸੀ ਦੋ ਸੌ ਇਕਤਾਲੀ D I, ਦੋ ਹਜ਼ਾਰ ਚੌਦਾਂ ਮਾਡਲ, ਪੰਜਾਬ ਨੰਬਰ। ਟਾਇਰ ਹੈਗੇ ਨੇ ਬ੍ਰਾਂਡ ਨਿਊ ਵਰਗੇ ਟਾਇਰ ਪਏ ਨੇ, ਨੱਬੇ ਤੋਂ ਪਚਾਨਵੇਂ ਪਰਸੈਂਟ ਤੁਸੀਂ ਦੇਖ ਸਕਦੇ ਹੋ। ਪਾਵਰ ਸਟੀਅਰਿੰਗ ਦੇ ਵਿੱਚ ਆ, ਚਾਰ ਲੱਖ ਦਸ ਹਜ਼ਾਰ ਰੁਪਏ ਟਰੈਕਟਰ ਦੀ ਡਿਮਾਂਡ ਆ ਜੀ। ਤੇ ਅਗਲਾ ਆ ਗਿਆ ਜੀ ਤਰਵੰਜਾ ਦਸ ਜੌਂਡੀਅਰ। ਟਾਇਰ ਇਹਦੇ ਵੀ ਲਗਭਗ ਪਏ ਨੇ ਸੱਠ ਪਰਸੈਂਟ, ਪੰਜ ਲੱਖ ਪਚਾਸੀ ਹਜ਼ਾਰ ਰੁਪਏ ਟਰੈਕਟਰ ਦੀ ਡਿਮਾਂਡ ਇਹਦੀ ਹੈਗੀ ਆ ਜੀ। ਤੇ ਅਗਲਾ ਆ ਗਿਆ ਛੱਤੀ ਤੀਹ ਫੋਰਡ। ਇਹ ਟਰੈਕਟਰ ਕਾਫੀ ਡਿਮਾਂਡ ਦੇ ਵਿੱਚ ਰਹਿੰਦਾ ਏ। ਆਪਣੇ ਵੀ ਚੈਨਲ ਤੇ ਕਈ ਬਾਈ ਇਹਦੀ ਆਪਾਂ ਨੂੰ ਰਿਕੁਆਇਰਮੈਂਟ ਭੇਜਦੇ ਨੇ ਵੀ ਆਪਾਂ ਨੂੰ ਟਰੈਕਟਰ ਦੀ ਲੋੜ ਆ। ਆਪਣਾ ਜਿਵੇਂ ਸ਼ੌਕੀਨ ਨੇ ਬਾਈ ਬਾਹਰ ਲਿਜਾਣ ਲਿਜਾਉਣ ਵਾਲੇ, ਜਿਹਨਾਂ ਨੂੰ ਫੋਰਡ ਨਾਲ ਪਿਆਰ ਆ। ਟਰੈਕਟਰ ਖੜਿਆ ਬਾਈ ਜੀ ਕੋਲ, ਗੁਰਪ੍ਰੀਤ ਕੋਲ, ਨੜਿਨਵੇਂ ਮਾਡਲ, ਦੋ ਲੱਖ ਸੱਤਰ ਹਜ਼ਾਰ ਰੁਪਏ ਟਰੈਕਟਰ ਦੀ ਡਿਮਾਂਡ ਆ। ਮੂਹਰਲੇ ਟਾਇਰ ਬ੍ਰਾਂਡ ਨਿਊ, ਪਿਛਲੇ ਟਾਇਰ ਵੀ ਲਗਭਗ ਅੱਸੀ ਪਰਸੈਂਟ ਹੈਗੇ ਨੇ। ਫਾਰਮ ਟਰੈਕ ਪੰਤਾਲੀ, ਦੋ ਹਜ਼ਾਰ ਪੰਦਰਾਂ ਮਾਡਲ, ਚਾਰ ਲੱਖ ਪੱਚੀ ਹਜ਼ਾਰ ਰੁਪਏ ਟਰੈਕਟਰ ਦੀ ਡਿਮਾਂਡ। ਉੱਪਰ ਸੱਤ ਦੀ ਲੱਗੀ ਹੋਈ ਆ, ਸਟੈਂਡਰਡ ਦੇ ਉੱਪਰ ਵੀ ਹੈਗੀ ਆ, ਦੇਖ ਸਕਦੇ ਹੋ। ਤੇ ਟਾਇਰ ਹੈਗੇ ਨੇ ਮੁਰਲੇ ਬ੍ਰਾਂਡ ਨਿਊ, ਐਮ ਆਰ ਐਫ ਦੇ ਮਾਰਕ ਵੀ ਖੜੇ ਪਏ ਨੇ। ਪਿਛਲੇ ਟਾਇਰ ਹੈਗੇ ਨੇ ਸੱਠ ਪਰਸੈਂਟ। ਸੱਤ ਦੀ ਸੁੱਤੀ ਆਪਣਾ ਉੱਪਰ ਫਾਈਬਰ ਲੱਗੀ ਹੋਈ ਹੈ ਤੇ ਚਾਰ ਲੱਖ ਪੱਚੀ ਹਜ਼ਾਰ ਰੁਪਏ ਟਰੈਕਟਰ ਦੀ ਡਿਮਾਂਡ ਆ, ਦੋ ਹਜ਼ਾਰ ਪੰਦਰਾਂ ਮਾਡਲ। ਤੇ ਆ ਗਿਆ ਜੀ ਸਟੈਂਡਰਡ ਪੰਜਾਬ ਨੰਬਰ। ਹਾਂਜੀ ਵੀਰੇ, ਕਿਹੜਾ ਟਰੈਕਟਰ ਖੜਾ? ਸਟੈਂਡਰਡ ਤਿੰਨ ਸੌ ਪਚਵੰਜਾ D I। ਇਹ ਵੀ ਗੁਰਪ੍ਰੀਤ ਬਾਈ ਦਾ ਟਰੈਕਟਰ ਆ, ਹਾਲਾਂਕਿ ਇਹਦੇ ਪਰ ਰੇਟ ਮਾਡਲ ਲਿਖਿਆ ਨਹੀਂ ਹੋਇਆ ਹੈਗਾ, ਉਹ ਬਾਈ ਜੀ ਉਹਨੇ ਲਿਖਣਗੇ ਹਲੇ। ਬਾਈ ਕਹਿੰਦੇ ਵੀ ਇਹ ਆਪਣਾ ਕਾਲ ਕਰ ਲਿਓ ਬਾਈ ਜੀ ਨੂੰ, ਆਪਣਾ ਕਾਰਡ ਨੰਬਰ ਬਾਈ ਜੀ ਦਾ ਉੱਪਰ ਵੀਡੀਓ ਚੱਲ ਰਿਹਾ, ਨੰਬਰ ਚੱਲ ਰਿਹਾ ਏ। ਬਾਕੀ ਦੇਖ ਸਕਦੇ ਹੋ ਤੁਸੀਂ, ਇੱਕ ਤੋਂ ਬਾਅਦ ਇੱਕ ਬਾਈ ਕੋਲ ਬੜੇ ਘੈਂਟ ਘੈਂਟ ਟਰੈਕਟਰ ਪਏ ਨੇ ਤੇ ਘਰੇ ਵੀ ਕਹਿੰਦੇ ਲਗਭਗ ਪੰਜਾਹ ਟਰੈਕਟਰ ਖੜੇ ਨੇ, ਜਿਹੜੇ A C cab four by four tractor ਨੇ, ਬੜੇ ਧਾਕੜ ਟਰੈਕਟਰ ਨੇ ਬਾਈ ਜੀ ਕੋਲ। ਬਾਕੀ ਤੁਸੀਂ ਆ ਕੇ ਆਪਣਾ ਬਾਈ ਨਾਲ ਕਨੈਕਟ ਕਰਕੇ ਵਾਹ ਕੇ ਜ਼ਮੀਨਾਂ ਤਾਂ ਵਿਹਲੀਆਂ ਪਈਆਂ ਨੇ, ਪੂਰਾ ਜੋ ਕੇ ਟਰੈਕਟਰ ਲਿਜਾ ਸਕਦੇ ਹੋ ਜਿਹੜੇ ਤੁਸੀਂ ਆਪਣੀ ਤੇ ਜਾਣਾ ਚਾਹੁੰਦੇ ਹੋ। ਬਾਕੀ ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇ ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਤਾਂ ਬੈਲ ਆਈਕਨ ਦਬਾ ਕੇ ਆਲ ਦੇ ਬਟਨ ਕਰ ਲਓ ਪ੍ਰੈਸ। ਆਪਣੀ ਵੀਡੀਓ ਕੋਲ ਸ਼ੇਅਰ ਕਮੈਂਟ। ਧੰਨਵਾਦ ਜੀ।